ਸਰ, ਇੱਥੇ ਅਹ, ਕਾਰ ਨੂੰ ਅੱਗ ਲੱਗੀ ਹੈਗੀ ਆ, ਫਾਇਰ ਬ੍ਰਿਗੇਡ ਨੇ ਅਹ, ਬੁਝਾਇਆ, ਕੀ ਪਤਾ ਲੱਗਿਆ ਕੁਛ ਕੀ?
ਉਹ ਅਸੀਂ ਇੱਧਰ ਲੁਧਿਆਣੇ ਵੱਲੋਂ ਆ ਰਹੇ ਸੀਗੇ ਜੀ, ਦੇਖਿਆ ਤਾਂ ਕਾਰ ਨੂੰ ਅੱਗ ਲੱਗੀ ਹੋਈ ਸੀਗੀ ਤੇ ਉਹ ਸ਼ਾਇਦ ਕੋਈ ਫੈਮਿਲੀ ਸੀਗੀ, ਵਿਆਹ ਤੇ ਚੱਲੀ ਸੀ, ਬਟ ਬਚਤ ਇਹ ਰਹੀ ਕਿ ਪਰਿਵਾਰ ਨੂੰ ਕੋਈ ਆਂਚ ਨਹੀਂ ਆਈ।
ਕਾਰ ਨੂੰ ਅੱਗ ਲੱਗੀ ਆ, ਤੁਸੀਂ ਮੌਕੇ ਤੇ ਪਹੁੰਚੇ ਹੋ, ਅੱਗ ਬੁਝਾਈ ਹੈਗੀ, ਕਿਵੇਂ ਲੱਗੀ ਅੱਗ ਤੇ ਕੀ ਕਾਰਨ ਬਣਿਆ ਜੀ?
ਪਹਿਲਾਂ ਤਾਂ ਜੀ ਸਾਨੂੰ ਐਮਰਜੈਂਸੀ ਕਾਲ ਆਈ ਸੀ, ਜਿਹੜੀਆਂ ਸਾਡੀਆਂ ਸਮਾਜ ਸੋਸਾਇਟੀ ਵੱਲੋਂ ਗੱਲੀਆਂ ਗੱਡੀਆਂ ਚੱਲਦੀਆਂ, ਤੇ ਜਦੋਂ ਮੈਨੂੰ ਕਾਲ ਆਈ ਸੀ, ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਹੋਇਆ, ਕਹਿੰਦੇ ਜੀ ਅੱਗ ਲੱਗ ਗਈ। ਫਿਰ ਮੈਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨਗਰ ਨਿਗਮ ਦੇ ਜਿਹੜੇ ਆਪਣੇ ਵੀਰ ਆ, ਇਹਨਾਂ ਨੂੰ ਮੈਂ ਕਾਲ ਕੀਤੀ ਤੇ ਇਹਨਾਂ ਦੀ ਸਰਵਿਸ ਮੈਂ ਮੰਨ ਗਿਆ ਜੀ, ਕਿਉਂਕਿ ਇੱਕ ਵਾਰੀ ਨਹੀਂ ਹੋਇਆ, ਦੋ ਤਿੰਨ ਵਾਰੀ ਇਹ ਘਟਨਾ ਤਾਂ ਹੋ ਚੁੱਕੀਆਂ ਕਿ ਬਾਈਪਾਸ ਤੇ ਵੀ ਪਹਿਲਾਂ ਅੱਗ ਲੱਗੀ ਸੀ ਇੱਕ ਵਾਰੀ ਠੇਲੇ ਨੂੰ, ਤੇ ਪੁਰਾਣੇ ਮੋਗੇ ਵੀ ਲੱਗੀ ਸੀ, ਤੇ ਆਹ ਤੀਸਰਾ ਚਾਂਸ ਹੋ ਗਿਆ। ਬਹੁਤ ਵਧੀਆ ਸਰਵਿਸ ਆ ਇਹਨਾਂ ਦੀ।
ਕਿਵੇਂ ਲੱਗੀ, ਕਿਵੇਂ ਕਾਰ ਨੂੰ ਕਿਵੇਂ ਅੱਗ ਲੱਗੀ?
ਇਹ ਕਾਰ ਨੂੰ ਜਿਹੜਾ ਵਾਇਰਿੰਗ ਸੀ ਉਹ ਸਰਕਟ ਸ਼ਾਰਟ ਹੋਣ ਦੀ ਵਜ੍ਹਾ ਕਰਕੇ ਅੱਗ ਇੱਕਦਮ ਹੀ ਮਤਲਬ ਕਿ ਭਿਆਨਕ ਰੂਪ ਧਾਰਨ ਕਰ ਗਈ, ਤੇ ਜਿਹਦੇ ਵਿੱਚ ਕੀ ਮਨਪ੍ਰੀਤ ਚਾਲਕ ਸੀਗਾ ਇਹ ਗੱਡੀ ਦਾ, ਤੇ ਨਾਲ ਉਹਨਾਂ ਦੀ ਵਾਈਫ ਸੀ, ਇੱਕ ਬੇਟਾ ਸੀ ਉਹਨਾਂ ਦਾ, ਤੇ ਜਿਹੜੇ ਕਿ ਮੌਕੇ ਤੋਂ ਹੀ ਉਹਨਾਂ ਨੂੰ ਕੱਢ ਲਿਆ ਗਿਆ। ਮਤਲਬ ਕਿ ਜਾਨੀ ਨੁਕਸਾਨ ਤੋਂ ਬਹੁਤ ਬਚਤ ਹੋਈ ਆ, ਪਰ ਗੱਡੀ ਦਾ ਕੁਝ ਵੀ ਨਹੀਂ ਰਿਹਾ।
ਹੁਣ ਸਥਿਤੀ ਕੀ ਸੀ ਇਸ ਟਾਈਮ ਦਿੱਕਤ ਹੈ?
ਸਥਿਤੀ ਗੱਡੀ ਤਾਂ ਖਤਮ ਹੋ ਗਈ ਹੈ ਜੀ ਸਾਰੀ, ਪਰ ਮੈਂ ਚਲੋ ਜਿਹੜਾ ਕੁਛ ਇਹ ਭਾਣਾ ਵਰਤਣਾ ਸੀ ਤਾਂ ਵਰਤ ਗਿਆ। ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਹਰ ਘਰ ਖੁਸ਼ੀਆਂ ਖੇੜੇ ਬਖਸ਼ਣ। ਤੇ ਪਰ ਜੋ ਨਗਰ ਨਿਗਮ ਦੇ ਕਰਮਚਾਰੀ ਆ ਜਾਂ ਇਹ ਵੀਰ ਆ ਜੋ ਡਰਾਈਵਰੀ ਕਰ ਰਹੇ ਆ ਜਾਂ ਇਹਨਾਂ ਦੇ ਬਾਕੀ ਸੈਕੰਡ ਮਤਲਬ ਕਿ ਇਹਨਾਂ ਦਾ ਨਗਰ ਨਿਗਮ ਦੇ ਕਰਮਚਾਰੀ ਆ, ਬਹੁਤ ਵਧੀਆ ਇਹਨਾਂ ਦੀ ਸਰਵਿਸ ਆ। ਮੈਂ ਇਸ ਗੱਲੋਂ ਸ਼ਲਾਘਾ ਕਰਦਾ ਇਹਨਾਂ ਦੀ।
ਇਨਸਾਨੀਅਤ ਦੇ ਨਾਤੇ ਹੋਣ ਤੇ ਜਿਹੜੇ ਇੱਦਾਂ ਦੇ ਹਾਦਸੇ ਹੁੰਦੇ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਤਾਂ ਇਹੀ ਆ ਜੀ, ਜਿਹੜੇ ਵੀ ਕੋਈ ਤੁਹਾਨੂੰ ਵਾਹਨ, ਚਾਹੇ ਕੋਈ ਪੁਰਾਣਾ ਵਾ ਚਾਹੇ ਕੋਈ ਨਵਾਂ, ਜੇ ਤੁਹਾਨੂੰ ਕੋਈ ਲੱਗਦੀ ਕੋਈ ਚੀਜ਼ ਸਰਕਟ ਹੁੰਦੀ ਆ ਜਾਂ ਕੋਈ ਪ੍ਰੋਬਲਮ ਆ, ਗੱਡੀ ਦੀ ਸਮੇਂ-ਸਮੇਂ ਸਿਰ ਮੇਨਟੇਨੈਂਸ ਕਰਨੀ ਚਾਹੀਦੀ ਆ, ਜਿਹੜਾ ਕਿ ਕਿਉਂਕਿ ਜੋ ਇੱਕ ਘਰ ਪਰਿਵਾਰ ਦਾ ਜੀਅ ਚਲਾ ਗਿਆ ਉਹ ਦੁਬਾਰਾ ਵਾਪਸ ਨਹੀਂ ਆਉਣਾ ਗਿਆ। ਤੇ ਗੱਡੀਆਂ ਦਾ ਕੀ, ਗੱਡੀਆਂ ਤਾਂ ਬਣ ਜਾਣੀਆਂ, ਅੱਜ ਨਹੀਂ ਬਣਨੀਆਂ ਕੱਲ੍ਹ ਨੂੰ ਬਣ ਜਾਣਗੀਆਂ, ਜਿੰਨੀਆਂ ਮਰਜ਼ੀ ਲੈ ਲਓ ਇੱਥੇ ਜੀ।
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਫਿਰੋਜ਼ਪੁਰ ਤੋਂ ਆ ਰਹੇ ਸੀ ਤੇ ਜੈਤਵਾਲ ਜੋ ਦੇਵ ਫਾਰਮਾ ਵਿਆਹ ਸਮਾਗਮ ਵਿੱਚ ਇਹ ਚੱਲੇ ਸੀ।
ਅਨਿਲ ਕੁਮਾਰ ਜੀ, ਫਾਇਰਮੈਨ।
ਜੀ, ਕਿੱਦਾਂ ਅ, ਅੱਗ ਲੱਗੀ ਕਾਰ ਨੂੰ ਜੀ?
ਸਰ, ਇਹਨਾਂ ਦਾ ਫੋਨ ਆਇਆ ਸੀ ਸਾਨੂੰ ਜੀ, ਠੀਕ ਹੈ ਜੀ, ਅਤੇ ਅਸੀਂ ਨਾਲ ਦੇ ਨਾਲ ਚਲੇ ਗਏ ਉੱਥੇ ਜੀ, ਅਤੇ ਆਪਣਾ ਭਿਆਨਕ ਬਹੁਤ ਜ਼ਿਆਦਾ ਅੱਗ ਸੀ। ਅਸੀਂ ਇਹਨੂੰ ਕੰਟਰੋਲ ਕੀਤਾ ਜੀ, ਕਿਉਂਕਿ ਆਪਣੇ ਜਿਹੜੇ ਕਸਟਮਰ ਸੀ ਕਾਰ 'ਚ ਜਿਹੜੇ ਬੈਠੇ ਸੀ ਹੈ ਨਾ, ਉਹਨਾਂ ਨੇ ਜਾਣਾ ਸੀ ਵਿਆਹ 'ਤੇ, ਅਤੇ ਉਹਨਾਂ ਨੂੰ ਅਸੀਂ ਛੇਤੀ ਕਿਹਾ ਤੁਸੀਂ ਬਾਹਰ ਜਾਓ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਬਾਹਰ ਕੱਢ ਕੇ ਅਸੀਂ ਨਾਲ ਦੇ ਨਾਲ ਜੋ ਬਹੁਤ ਜ਼ਿਆਦਾ ਅੱਗ ਲੱਗ ਗਈ, ਉਹਨੂੰ ਨਾਲ ਦੇ ਨਾਲ ਕੰਟਰੋਲ ਕਰਤਾ ਜੀ।
ਤੁਸੀਂ ਮੌਕੇ ਤੇ ਜਾ ਕੇ ਹੁਣ ਕੀ ਦੇਖਿਆ, ਕਿੰਨੀ ਕੁ ਅੱਗ ਸੀ?
ਮੌਕੇ 'ਤੇ ਜਾ ਕੇ ਸਰ ਬਹੁਤ ਜ਼ਿਆਦਾ ਅੱਗ ਸੀ ਉਹਦੇ ਕਾਰ ਦੇ ਵਿੱਚ, ਠੀਕ ਹੈ, ਉਸ ਨੂੰ ਅਸੀਂ ਕੰਟਰੋਲ ਕੀਤਾ ਜੀ।